ਅਸਲਾਮ ਵਾਲੇਕੁਮ ਜੀ, ਸਵਾਗਤ ਕਰਦੇ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਭੈਰੋ ਬਾਬੇ ਦਾ ਬਹੁਤ ਵਧੀਆ ਸ਼ਕਤੀਸ਼ਾਲੀ ਮੰਤਰ, ਜਿਹੜਾ ਹਰ ਕੋਈ ਬੰਦਾ ਕਰ ਸਕਦਾ ਆ। ਤੇ ਇਹ ਜਿਹੜਾ ਮੰਤਰ ਵਾ, ਇਹ ਪੂਰਨ ਤੌਰ ਤੇ ਸਾਤਵਿਕ ਆ। ਇਹਨੂੰ ਤੁਸੀਂ ਤਾਮਸਿਕ ਦੇ ਵਿੱਚ ਵੀ ਚਲਾ ਸਕਦੇ ਹੋ, ਪਰ ਤਾਮਸਿਕ ਦੇ ਵਿੱਚ ਚਲਾਉਣ ਦੀ ਕੋਈ ਬਾਹਲੀ ਲੋੜ ਨਹੀਂ ਪੈਂਦੀ। ਸਾਤਵਿਕ ਦੇ ਵਿੱਚ ਹੀ ਇਹ ਫੁੱਲ ਪਾਵਰ ਦੇ ਨਾਲ ਕੰਮ ਕਰਦਾ, ਇੰਨਾ ਵਧੀਆ ਇਹ ਮੰਤਰ। ਇਸ ਮੰਤਰ ਨੂੰ ਸਿੱਧ ਕਰਨ ਦੇ ਲਈ ਪੂਰੀ ਵਿਧੀ, ਸਮਾਂ, ਥਾਂ, ਸਮੱਗਰੀ, ਜਾਪ ਕਰਨ ਦਾ ਤਰੀਕਾ, ਕਿਹੜੀ ਮਾਲਾ ਤੇ ਕਰਨਾ, ਸਾਰਾ ਕੁਝ ਦੱਸਾਂਗੇ ਅਸੀਂ। ਬਣੇ ਰਹੋ ਵੀਡੀਓ ਦੇ ਨਾਲ। ਉਸ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਤੇ ਆਜੋ ਹੁਣ ਆਪਾਂ ਗੱਲ ਕਰਦੇ ਹਾਂ ਭੈਰੋ ਬਾਬਾ ਜੀ ਦੇ ਬਾਰੇ, ਉਹਨਾਂ ਦੇ ਮੰਤਰ ਵਿਧੀ ਅਨੁਸਾਰ ਜੋ ਵੀ ਕਰਨਾ ਸਾਰੀ ਡਿਟੇਲ ਜਾਣਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਭੈਰੋ ਬਾਬਾ ਜੀ ਦੀ ਗੱਲਬਾਤ ਕਿ ਜਿਹੜੇ ਭੈਰੋ ਬਾਬਾ ਜੀ, ਇਹਨਾਂ ਨੂੰ ਸ਼ਿਵ ਜੀ ਦਾ ਅਵਤਾਰ ਮੰਨਿਆ ਜਾਂਦਾ, ਰੁਦਰ ਰੂਪ ਮੰਨਿਆ ਜਾਂਦਾ ਭੈਰੋ ਬਾਬੇ ਨੂੰ, ਠੀਕ ਹੈ ਜੀ। ਉਹਨਾਂ ਦੇ ਕਾਸ਼ੀ ਦੇ ਕੋਤਵਾਲ ਇਹਨਾਂ ਨੂੰ ਮੰਨਿਆ ਜਾਂਦਾ, ਧਰਮ ਦੇ ਰੱਖਿਅਕ ਮੰਨਿਆ ਜਾਂਦਾ ਆ। ਹੁਣ ਬਹੁਤ ਸਾਰੇ ਲੋਕਾਂ ਨੇ ਇਹ ਵੀ ਮਨ ਘੜਤ ਬਣਾਈ ਹੋਈ ਆ ਕਿ ਜਿਹੜੇ ਭੈਰੋ ਬਾਬੇ ਦੀ ਸੇਵਾ ਕਰਦੇ ਨੇ ਉਹਨਾਂ ਨੂੰ ਡਰ ਭੈ ਵੀ ਲੱਗਦਾ, ਕਿਉਂਕਿ ਰੁਦਰ ਰੂਪ ਥੋੜ੍ਹਾ ਜਿਹਾ ਦੇਖਣ ਨੂੰ ਮਿਲਦਾ ਨਾ ਆਪਾਂ ਨੂੰ, ਉੱਥੋਂ ਫਿਰ ਲੋਕ ਇਹ ਬਣਾ ਲੈਂਦੇ ਵੀ ਡਰ। ਇਹਦਾ ਉਲਟਾ ਆ, ਜਦੋਂ ਤੁਸੀਂ ਭੈਰੋ ਬਾਬੇ ਦੀ ਸੇਵਾ ਕਰਨੀ ਸ਼ੁਰੂ ਕਰ ਦਿੰਦੇ ਆ Bherv Nath ਦੀ, ਤਾਂ ਜਿਹੜਾ ਡਰ ਭੈ ਅੰਦਰੋਂ ਖਤਮ ਹੋਣਾ ਸ਼ੁਰੂ ਹੋ ਜਾਂਦੇ ਆ, ਨੈਗੇਟਿਵਿਟੀ ਬਿਲਕੁਲ ਖਤਮ ਹੋਣੀ ਸ਼ੁਰੂ ਹੋ ਜਾਂਦੀ ਆ, ਅੰਦਰੋਂ ਪੋਜ਼ੀਟਿਵਿਟੀ ਆਉਣ ਲੱਗ ਪੈਂਦੀ ਆ। ਇਹ ਹਮੇਸ਼ਾ ਆਪਣੇ ਭਗਤਾਂ ਦੀ ਰੱਖਿਆ ਕਰਦਾ ਆ, ਅੰਗ ਸੰਗ ਰਹਿੰਦਾ ਆ। ਇਹਨਾਂ ਨੂੰ ਦਰਬਾਰੀ ਤੱਕ ਦਾ ਵੀ ਨਾਂ ਦਿੱਤਾ ਗਿਆ ਆ, ਕਿਉਂਕਿ ਜਿਹੜਾ ਇਹਨੂੰ ਮੰਨਦਾ ਆ, ਜਿਹੜਾ ਇਹਦੀ ਰਿਸਪੈਕਟ ਕਰਦਾ, ਇਹਦਾ ਭੋਗ ਪ੍ਰਸ਼ਾਦ ਦਿੰਦਾ, ਉਹਦੇ 'ਤੇ ਇਹਦੀ ਕਿਰਪਾ ਰਹਿੰਦੀ ਆ, ਅੰਗ ਸੰਗ ਰਹਿੰਦਾ ਇਹ ਚੌਵੀ ਘੰਟੇ। ਹੁਣ ਆਪਾਂ ਗੱਲ ਕਰਦੇ ਭੈਰੋ ਬਾਬੇ ਦੇ ਜਨਮ ਬਾਰੇ ਅਤੇ ਸਰੂਪ ਬਾਰੇ ਵੀ ਕਿੱਦਾਂ ਦੇ ਦਿਖਦੇ ਆ ਅਤੇ ਕਿੱਦਾਂ ਕਿੱਦਾਂ ਇਹਨਾਂ ਦਾ ਜਨਮ ਹੋਇਆ। ਜਿਵੇਂ ਆਪਣੇ ਪੁਰਾਣੇ ਗ੍ਰੰਥਾਂ ਵਿੱਚ, ਸ਼ਾਸਤਰਾਂ ਦੇ ਵਿੱਚ ਲਿਖਿਆ ਗਿਆ ਕਿ ਇੱਕ ਵਾਰੀ ਬ੍ਰਹਮਾ ਅਤੇ ਵਿਸ਼ਨੂੰ ਨੂੰ ਦੋਨਾਂ ਨੂੰ ਬਹੁਤ ਜ਼ਿਆਦਾ ਹੰਕਾਰ ਹੋ ਗਿਆ ਸੀਗਾ। ਹੰਕਾਰ ਹੋਣ ਤੋਂ ਬਾਅਦ ਜਿਹੜੇ ਸ਼ਿਵ ਭਗਵਾਨ ਨੇ, ਉਹਨੇ ਆਪਣੇ ਮੱਥੇ ਦੀ ਇੱਕ ਜਟ ਦੇ ਵਿੱਚੋਂ ਤਾਂ ਉਹਨਾਂ ਨੇ ਇਹ ਕਾਲ ਭੈਰੋ ਰੁਦਰ ਰੂਪ ਜਿਹੜਾ, ਜਿਹਨੂੰ ਆਪਾਂ ਵਿਰਾਟ ਰੂਪ ਵੀ ਕਹਿ ਦਿੰਦੇ ਹਾਂ ਨਾ, ਅਤੇ ਉਹ ਉਹਨਾਂ ਨੇ ਪੈਦਾ ਕੀਤਾ ਸੀਗਾ। ਅਤੇ ਜਿਹੜਾ ਭੈਰੋ ਬਾਬੇ ਦਾ ਸਰੂਪ ਆ, ਉਹਨਾਂ ਦਾ ਰੂਪ ਆ ਜਿਹੜਾ, ਉਹ ਬੜਾ ਉੱਗਰ ਵਾ ਅਤੇ ਕਾਲੇ ਰੰਗ ਦਾ ਸਰੀਰ ਆ। ਆਮ ਤੌਰ 'ਤੇ ਤੁਸੀਂ ਦੇਖਿਆ ਹੋਣੀ ਆ ਬਾਬੇ ਦੀਆਂ ਮੂਰਤੀਆਂ, ਫੋਟੋਆਂ ਸਾਰੀਆਂ ਕਾਲੇ ਰੰਗ ਦੀਆਂ ਹੁੰਦੀਆਂ ਆ, ਅਤੇ ਹੱਥ ਤ੍ਰਿਸ਼ੂਲ, ਡਮਰੂ ਅਤੇ ਗਲ ਵਿੱਚ ਮੁੰਡਲਾਂ ਦੀ ਮਾਲਾ, ਅਤੇ ਜਿਹੜੀ ਸਵਾਰੀ ਆ ਉਹ ਸ਼ਵਾਨ ਦੀ ਆ, ਯਾਨੀ ਕੁੱਤੇ ਦੀ ਆ, ਠੀਕ ਆ ਜੀ। ਇਹ ਮੇਨ ਨੇ ਇਹ। ਅਤੇ ਜੇ ਆਪਾਂ ਇਹਨਾਂ ਦੇ ਰੂਪ ਨੂੰ ਦੇਖਦੇ ਹਾਂ ਤਾਂ ਰੂਪ ਤਾਂ ਬੜਾ ਭਿਆਨਕ ਆ, ਬੜਾ ਡਰਾਵਣਾ ਆ, ਪਰ ਅਸਲ ਦੇ ਵਿੱਚ ਇਹ ਰੱਖਿਅਕ ਨੇ, ਰੱਖੇ ਦੇ ਤੌਰ 'ਤੇ ਇਹ ਇਹਨਾਂ ਨੂੰ ਮੰਨਿਆ ਜਾਂਦਾ ਆ। ਕਿਸੇ ਵੀ ਤੁਹਾਨੂੰ ਸੰਕਟ ਦੇ ਵਿੱਚੋਂ ਇਹ ਕੱਢ ਸਕਦੇ ਆ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੰਕਟ ਹੋਵੇ। ਅਤੇ ਨਾਲ ਦੀ ਨਾਲ ਆਪਾਂ ਗੱਲ ਕਰਦੇ ਵੀ ਕਾਸ਼ੀ ਦੇ ਕੋਤਵਾਲ ਕਿਉਂ ਕਿਹਾ ਜਾਂਦਾ ਭੈਰੋ ਬਾਬੇ ਨੂੰ।
ਕਾਂਸ਼ੀ ਤਾਂ ਤਾਂ ਕਿਹਾ ਜਾਂਦਾ ਹੈ, ਕਾਂਸ਼ੀ ਦੇ ਵਿੱਚ ਭੈਰੋ ਬਾਬੇ ਦੀ ਆਗਿਆ ਤੋਂ ਬਿਨਾਂ ਕੋਈ ਦਾਖਲ ਨਹੀਂ ਹੋ ਸਕਦਾ, ਕਿਉਂਕਿ ਭਗਵਾਨ ਸ਼ਿਵ ਨੇ ਇਹਨਾਂ ਨੂੰ ਖੁਦ ਇਹ ਵਰ ਦਿੱਤਾ ਸੀਗਾ, ਇਹ ਕਿਹਾ ਸੀ, ਮੂੰਹੋਂ ਬਚਨ ਕੀਤੇ ਸੀਗੇ ਭੈਰੋ ਨੂੰ ਕਿ ਤੂੰ ਕਾਂਸ਼ੀ ਦਾ ਰੱਖਿਅਕ ਆ ਅਤੇ ਨਿਰੰਕਾਰ ਆ। ਇਸੇ ਲਈ ਅੱਜ ਵੀ ਕੋਈ ਵੀ ਭਗਤ ਜਾਂ ਸ਼ਰਧਾਲੂ ਕਾਂਸ਼ੀ ਜਾਂਦਾ ਤਾਂ ਕਾਂਸ਼ੀ ਦੇ ਵਿੱਚ ਪਹਿਲਾਂ ਕਾਲ ਭੈਰਵ ਮੰਦਿਰ ਦੇ ਵਿੱਚ ਮੱਥਾ ਟੇਕਦਾ ਉਹ। ਅਤੇ ਦੂਜੀ ਗੱਲ ਕਰਦੇ ਹਾਂ ਵੀ ਕਤਵਾਲ ਕਿਉਂ ਕਹਿੰਦੇ ਆ, ਕਤਵਾਲ ਵੀ ਇਸੇ ਕਰਕੇ ਕਿਹਾ ਜਾਂਦਾ ਆ ਕਾਂਸ਼ੀ ਦੇ ਕਤਵਾਲ ਕੀ ਇਹ ਰੱਖਿਆ ਕਾ ਪਾਲਦੁਆਰ ਵੀ ਇਹਨੂੰ ਕਹਿ ਦਿੰਦੇ ਆ, ਦਰਬਾਰੀ ਵੀ ਕਹਿ ਦਿੰਦੇ ਆ। ਠੀਕ ਆ ਜੀ। ਤੁਸੀਂ ਦੇਖਦੇ ਹੋਣੇ ਆਪਾਂ ਜਿੰਨੇ ਪੀਰਾਂ ਫਕੀਰਾਂ ਨੂੰ ਮੰਨਦੇ ਉਹਨਾਂ ਦੇ ਬਾਹਰ ਬਜਰੰਗ ਬਲੀ ਜਾਂ ਭੈਰੋ ਬਾਬੇ ਦੀ ਦੀਵਾ ਲਾਇਆ ਜਾਂਦਾ, ਉਹਨਾਂ ਦੀ ਮਨ ਮਨੌਤ ਕੀਤੀ ਜਾਂਦੀ ਆ ਬਾਹਰਲੀ ਸਾਈਡ ਹੀ, ਅਤੇ ਤਾਂ ਕਿ ਅੰਦਰ ਕੋਈ ਨੈਗੇਟਿਵਿਟੀ ਪ੍ਰਵੇਸ਼ ਨਾ ਕਰੇ, ਹੈ ਨਾ। ਇਸੇ ਕਰਕੇ ਇਹਨਾਂ ਨੂੰ ਦਰਬਾਰੀ ਕਿਹਾ ਜਾਂਦਾ ਆ, ਇਸੇ ਕਰਕੇ ਇਹਨਾਂ ਨੂੰ ਰੱਖਿਆ ਕਿਹਾ ਜਾਂਦਾ ਆ। ਅਤੇ ਜਿਹੜੇ ਕੁੱਤੇ ਦੀ ਸਵਾਰੀ, ਸ਼ਵਾਨ ਦੀ ਸਵਾਰੀ ਕਿਉਂ ਕੀਤੀ ਗਈ ਹੈ ਇਹਨਾਂ ਦੀ? ਕੁੱਤੇ ਦੀ ਸਵਾਰੀ ਇਸ ਕਰਕੇ ਉਹ ਇਹ ਖੁਦ ਰੱਖਿਅਕ ਨੇ, ਹੈ ਨਾ। ਅਤੇ ਜਿਹੜਾ ਇੱਕ ਕੁੱਤਾ ਆ, ਸ਼ਵਾਨ ਆ, ਦਰਵੇਸ਼ ਆ, ਉਹ ਵੀ ਇੱਕ ਵਫਾਦਾਰੀ ਦਾ ਸਬੂਤ ਆ। ਉਹ ਵੀ ਰੱਖਿਆ ਕਰਨ ਲੱਗੇ ਮਾਲਕ ਦੀ ਪਿੱਛੇ ਨਹੀਂ ਹਟਦਾ, ਆਪਣੀ ਜਾਨ ਦੀ ਬਾਜੀ ਤੱਕ ਲਾ ਦਿੰਦਾ ਆ। ਇਸੇ ਕਰਕੇ ਇਹਨਾਂ ਦੀ ਜਿਹੜੀ ਸਵਾਰੀ ਆ ਸ਼ਵਾਨ ਨੂੰ ਹੀ ਰੱਖਿਆ ਗਿਆ। ਖੁਦ ਭੈਰੋ ਬਾਬਾ ਜੀ ਨੂੰ ਸ਼ਵਾਨ ਹੀ ਪਸੰਦ ਵਾ, ਇਸੇ ਕਰਕੇ ਉਹ ਉਹਨਾਂ ਦੀ ਸਵਾਰੀ ਕਰਦੇ ਨੇ। ਅਤੇ ਜਿਹੜੇ ਲੋਕ ਭੈਰੋ ਬਾਬੇ ਨੂੰ ਮੰਨਦੇ ਨੇ ਅਤੇ ਉਹ ਇਹਨਾਂ ਨੂੰ ਜਿਵੇਂ ਇਹਨਾਂ ਦੇ ਡਾਇਰੈਕਟ ਜੋ ਭੋਗ ਪ੍ਰਸ਼ਾਦ ਦਿੰਦੇ ਨੇ, ਕੋਈ ਦਾਰੂ ਦੇ ਦਿੰਦਾ, ਕੋਈ ਪਕੌੜੇ ਦੇ ਦਿੰਦਾ ਆ, ਕੋਈ ਦਹੀਂ ਭੱਲੇ ਦੇ ਦਿੰਦਾ ਆ, ਕੋਈ ਲੱਡੂ ਦੇ ਦਿੰਦਾ ਆ, ਅਤੇ ਨਾਲ ਦੀ ਨਾਲ ਕੁੱਤੇ ਨੂੰ, ਸ਼ਵਾਨ ਨੂੰ ਵੀ ਰੋਟੀ ਵਗੈਰਾ ਪਾਉਂਦੇ ਨੇ, ਉਹਨਾਂ ਦੀ ਮਨ ਮਨੌਤ ਨਾਲ ਬਰਾਬਰ ਕਰਦੇ ਨੇ। ਅਤੇ ਕਾਲੇ ਕੁੱਤੇ ਦੀ ਸੇਵਾ ਕਰਨ ਦੇ ਵਿੱਚ ਵੀ ਭੈਰੋ ਬਾਬੇ ਦੀ ਸੇਵਾ ਨੂੰ ਬਰਾਬਰ ਮੰਨਿਆ ਜਾਂਦਾ ਆ। ਅਤੇ ਭੈਰੋ ਬਾਬੇ ਦੀ ਸੇਵਾ ਕਰਨ ਦੇ ਫਾਇਦੇ ਜਿਹੜੇ ਨੇ, ਡਰ ਖਤਮ ਹੁੰਦਾ, ਦੁਸ਼ਮਣ ਅਤੇ ਬਾਧਾਵਾਂ ਜਿਹੜੀਆਂ ਹੁੰਦੀਆਂ, ਰੁਕਾਵਟਾਂ ਹੁੰਦੀਆਂ, ਦੂਰ ਹੁੰਦੀਆਂ ਨੇ, ਕੋਰਟ ਕਚਹਿਰੀ ਦੇ ਮਾਮਲਿਆਂ ਦੇ ਵਿੱਚ ਹੈਲਪ ਮਿਲਦੀ ਆ, ਨਕਾਰਾਤਮਕ ਸ਼ਕਤੀਆਂ ਜਿਹੜੀਆਂ ਨੈਗੇਟਿਵਿਟੀ ਆ ਉਹ ਸਾਰੀਆਂ ਦੂਰ ਹੁੰਦੀਆਂ ਆ, ਜੀਵਨ ਦੇ ਵਿੱਚ ਪੋਜ਼ੀਟਿਵਿਟੀ ਕ੍ਰੀਏਟ ਹੁੰਦੀ ਆ। ਅਤੇ ਹੁਣ ਗੱਲ ਕਰਦੇ ਹਾਂ ਭੈਰੋ ਬਾਬੇ ਦੀ ਮੰਤਰ ਜਪਣ ਦੀ ਸਮਾਂ ਅਤੇ ਵਿਧੀ, ਸਮੱਗਰੀ ਜੋ ਵੀ ਲੱਗਣੀ ਆ। ਸਭ ਤੋਂ ਜਿਹੜਾ ਚੰਗਾ ਟਾਈਮ ਆ ਉਹ ਸਵੇਰ ਦਾ, ਵੈਸੇ ਤੜਕੇ ਤੋਂ ਚਾਰ ਵਜੇ ਤੋਂ ਨਾ ਤੁਸੀਂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਰਾਤ ਨੂੰ ਬਾਰਾਂ ਵਜੇ ਉਸ ਟਾਈਮ ਬਹਿ ਸਕਦੇ ਹੋ ਭੈਰੋ ਬਾਬੇ ਦੀ ਸੇਵਾ ਕਰਨ ਦੇ ਲਈ। ਅਤੇ ਦਿਨ ਜਿਹੜਾ ਐਤਵਾਰ ਜਾਂ ਅਸ਼ਟਮੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮੱਸਿਆ, ਹੈ ਨਾ, ਇਸ ਦਿਨ ਜਾਂ ਅੱਠਿਓਂ ਜਿੱਦਣ ਹੋਵੇ ਉਸ ਦਿਨ ਤੁਸੀਂ ਬੈਠ ਸਕਦੇ ਹੋ ਸੇਵਾ ਕਰਨ ਲਈ, ਸ਼ੁਰੂ ਕਰਨ ਲਈ। ਅਤੇ ਭੈਰੋ ਬਾਬੇ ਜਦੋਂ ਸੇਵਾ ਕਰਨੀ ਆ ਤਾਂ ਥਾਂ ਜਿਹੜੀ ਆ ਬਿਲਕੁਲ ਸਾਫ਼ ਸੁਥਰੀ, ਇਕਾਂਤ ਅਲੱਗ ਜਿਹੀ ਥਾਂ ਹੋਣੀ ਚਾਹੀਦੀ ਹੈ ਅਤੇ ਟਿਕ ਟਕਾ ਟਾਈਮ ਦੇ ਵਿੱਚ ਹੀ ਇਹਨੇ ਸੇਵਾ ਸ਼ੁਰੂ ਕਰਨੀ ਆ, ਮੰਤਰ ਜਾਪ ਕਰਨਾ ਆ। ਅਤੇ ਤੁਹਾਡੇ ਸਾਹਮਣੇ ਇੱਕ ਭੈਰੋ ਬਾਬੇ ਦਾ ਸਰੂਪ ਅਤੇ ਇੱਕ ਸ਼ਿਵ ਜੀ ਮਹਾਰਾਜ ਦਾ ਸਰੂਪ, ਇਹ ਦੋ ਹੋਣੇ ਜ਼ਰੂਰੀ ਨੇ। ਅਤੇ ਨਾਲ ਇੱਕ ਸਰ੍ਹੋਂ ਦੇ ਤੇਲ ਦਾ ਦੀਵਾ, ਦੋ ਲੱਡੂ, ਕਾਲੇ ਤਿਲ ਜਾਂ ਕਾਲੇ ਫੁੱਲ ਵੀ ਤੁਹਾਨੂੰ ਮਿਲ ਜਾਂਦਾ ਜ਼ਿਆਦਾ ਵਧੀਆ, ਧੂਪ, ਅਗਰਬੱਤੀ, ਰੁਦਰਾਕਸ਼ ਦੀ ਮਾਲਾ ਜਾਂ ਕਾਲੀ ਮਾਲੀ ਕਾਲੀ ਮਾਲਾ ਜਿਹੜੀ ਹੁੰਦੀ ਆ ਕਾਲੇ ਰੰਗ ਦੇ ਮਣਕਿਆਂ ਵਾਲੀ, ਇਹ ਤੁਸੀਂ ਦੋਨਾਂ 'ਚੋਂ ਇੱਕ ਜਿਹੜੀ ਮਰਜ਼ੀ ਲੈ ਸਕਦੇ ਹੋ। ਅਤੇ ਜਾਪ ਕਰਨ ਦਾ ਜਿਹੜਾ ਤਰੀਕਾ, ਨਹਾ ਧੋ ਕੇ ਸਾਫ਼ ਕੱਪ ਸੁਥਰੇ ਕੱਪੜੇ ਪਾ ਕੇ ਬੈਠੋ, ਠੀਕ ਆ ਜੀ। ਦਿਸ਼ਾ ਜਿਹੜੀ ਤੁਹਾਡੀ ਆ ਉੱਤਰ ਪੂਰਬ ਹੋਊਗੀ, ਜਾਂ ਉੱਤਰ ਵੱਲ ਨੂੰ ਮੂੰਹ ਕਰਕੇ ਬਹਿ ਜਾਓ ਜਾਂ ਤੁਸੀਂ ਪੂਰਬ ਵੱਲ ਨੂੰ ਮੂੰਹ ਕਰਕੇ ਬਹਿ ਜਾਓ। ਅਤੇ ਜੋ ਸਮਾਨ ਦੱਸਿਆ ਆ ਉਹ ਸਾਰਾ ਤੁਸੀਂ ਮੂਹਰੇ ਹਾਜ਼ਰ ਰੱਖਣਾ ਆ ਅਤੇ ਦੀਵਾ ਤੁਸੀਂ ਲਗਾ ਕੇ ਉੱਥੇ ਮੂਹਰੇ ਤੁਸੀਂ ਬਹਿ ਜਾਣਾ ਆ। ਇੱਕ ਪਾਲਕੀ ਮਾਰ ਕੇ ਸ਼ਿਵ ਚੌਂਕੜੇ ਦੇ ਵਿੱਚ ਤੁਹਾਡੇ ਆਸਣ ਲੱਗਿਆ ਹੋਣਾ ਚਾਹੀਦਾ। ਆਸਣ ਅਤੇ ਕੱਪੜਿਆਂ ਦੇ ਰੰਗ ਦਾ ਕੋਈ ਬਾਹਲਾ ਫਰਕ ਨਹੀਂ ਪੈਂਦਾ, ਪਰ ਤੁਸੀਂ ਕਾਲੇ ਜਾਂ ਚਿੱਟੇ ਲੈ ਲਵੋ ਤਾਂ ਜ਼ਿਆਦਾ ਵਧੀਆ, ਵੈਸੇ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਇਹਨਾਂ ਦੇ ਨਾਲ, ਰੰਗਾਂ ਦੇ ਨਾਲ। ਅਤੇ ਭੈਰੋ ਬਾਬੇ ਦਾ ਮੰਤਰ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਧਰਤੀ ਮਾਤਾ ਨੂੰ ਸਲਾਮ ਕਰਕੇ ਇੱਕ ਆਸਣ ਦਾ ਜਾਪ ਕਰਨਾ ਆ। ਉਸ ਤੋਂ ਬਾਅਦ ਤੁਸੀਂ ਓਮ ਨਮः ਸ਼ਿਵਾਏ ਦੀ ਇੱਕ ਮਾਲਾ ਕੱਢਣੀ ਆ। ਓਮ ਨਮः ਸ਼ਿਵਾਏ ਦੀ ਸ਼ਿਵ ਜੀ ਮਹਾਰਾਜ ਦੇ ਅੱਗੇ ਅਰਦਾਸ ਫਰਿਆਦ ਕਰਨੀ ਆ, ਇੱਕ ਮਾਲਾ ਉਹਨਾਂ ਦੀ ਕੱਢਣੀ ਆ। ਜੇ ਸ਼ਿਵ ਜੀ ਮਹਾਰਾਜ ਦਾ ਤੁਹਾਡੇ ਕੋਲ ਕੋਈ ਹੋਰ ਵੱਡਾ ਮੰਤਰ ਹੈਗਾ ਤੁਸੀਂ ਉਹ ਕਰ ਸਕਦੇ ਹੋ, ਨਹੀਂ ਤਾਂ ਇਕੱਲਾ ਓਮ ਨਮः ਸ਼ਿਵਾਏ ਦਾ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਭੈਰੋ ਬਾਬੇ ਦੀ ਮਨ ਮਨਾਓ ਸ਼ੁਰੂ ਕਰਨੀ ਆ, ਉਹਨਾਂ ਦਾ ਕਲਮਾ ਮੰਤਰ ਪੜ੍ਹਨਾ ਸ਼ੁਰੂ ਕਰਨਾ ਆ। ਉਹਨਾਂ ਦਾ ਜੋ ਮੰਤਰ ਆ, ਇਹ ਵੈਦਿਕ ਮੰਤਰ ਆ, ਛੋਟਾ ਜਿਹਾ ਮੰਤਰ ਹੈ ਇਹ। ਤੁਸੀਂ ਕੀ ਕਰਨਾ, ਓਮ ਭੈਰਵਾਏ ਨਮਾ, ਓਮ ਭੈਰਵਾਏ ਨਮਾ, ਇਹ ਇੰਨਾ ਕੁ ਮੰਤਰ ਆ। ਇਹਨੂੰ ਤੁਸੀਂ ਚੱਜ ਨਾਲ ਯਾਦ ਕਰਕੇ ਤੁਸੀਂ ਇਹਦੀਆਂ ਹੀ ਮਾਲਾ ਕੱਢਣੀਆਂ ਆ। ਇੱਕ ਮਾਲਾ ਰੋਜ਼ ਦੀ ਬਹੁਤ ਆ, ਇੱਕ ਮਾਲਾ ਇਹਦੀ ਬਹੁਤ ਆ, ਇੱਕ ਸੌ ਅੱਠ ਮਣਕੇ ਦੀ ਇੱਕ ਮਾਲਾ ਕੱਢੀ ਜਾਇਓ ਬਹੁਤ ਆ। ਅਤੇ ਜਦੋਂ ਤੁਸੀਂ ਇੱਕ ਮਾਲਾ ਇਹਦੀ ਕੱਢ ਲਈ ਆ, ਉਸ ਤੋਂ ਬਾਅਦ ਉੱਥੋਂ ਉਸੇ ਟਾਈਮ ਨਹੀਂ ਉੱਠਣਾ ਹੈਗਾ, ਪੰਜ ਦਸ ਮਿੰਟ ਉੱਥੇ ਫਾਲਤੂ ਬਹਿਣਾ ਆ। ਉਹ ਓਨੇ ਟਾਈਮ ਦੇ ਵਿੱਚ ਅਰਦਾਸ ਫਰਿਆਦ ਕਰੀ ਜਾਣੀ ਆ ਬਾਬੇ ਮੂਹਰੇ ਅਤੇ ਉਹਨਾਂ ਨੂੰ ਇਹੀ ਕਹਿਣਾ, ਅਗਰ ਮੇਰੀ ਮੰਗ ਵਾ, ਜੋ ਮਨ ਮਨੌਤ ਆ, ਜੋ ਮੇਰੀ ਸੋਚ ਆ, ਅਗਰ ਉਹ ਜਾਇਜ਼ ਆ, ਤਾਂ ਤੁਸੀਂ ਮੇਰੇ ਅੰਗ ਸੰਗ ਹੋਣਾ ਆ, ਤੁਸੀਂ ਮੇਰੇ ਨਾਲ ਚੱਲਣਾ ਆ, ਤੁਸੀਂ ਮੇਰੇ 'ਤੇ ਕਿਰਪਾ ਦੇਣੀ ਆ, ਦਰਸ਼ਨ ਦੀਦਾਰ ਦੇਣੇ ਆ। ਅਤੇ ਇਹਨਾਂ ਦੀ ਸੇਵਾ ਤੁਸੀਂ ਸੱਤ ਦਿਨ, ਗਿਆਰਾਂ ਦਿਨ, ਇੱਕੀ ਦਿਨ ਜਾਂ ਇਕਤਾਲੀ ਦਿਨ ਤੁਸੀਂ ਇੱਦਾਂ ਕਰ ਸਕਦੇ ਹੋ, ਆਪਣੀ ਸ਼ਰਧਾ ਦੇ ਅਨੁਸਾਰ। ਜਿੰਨੀ ਤੁਹਾਡੀ ਅੰਦਰ ਤੁਹਾਡੇ ਕਪੈਸਿਟੀ ਆ, ਜਿੰਨਾ ਤੁਹਾਡਾ ਦਿਲ ਕਰਦਾ, ਜਿੰਨੀ ਤੁਹਾਡੀ ਸ਼ਰਧਾ ਆ, ਉਸ ਹਿਸਾਬ ਨਾਲ ਤੁਸੀਂ ਇੱਦਾਂ ਬੰਨ੍ਹਵੀਂ ਸੇਵਾ ਕਰ ਸਕਦੇ ਹੋ। ਅਤੇ ਸੇਵਾ ਤੋਂ ਬਾਅਦ ਤੁਸੀਂ ਆਮ ਤੌਰ 'ਤੇ ਵੀ ਇਹ ਜਾਪ ਦਾ ਉਚਾਰਨ ਕਰ ਸਕਦੇ ਹੋ। ਬਸ ਇੱਕ ਖਿਆਲ ਰੱਖਣਾ ਕਿ ਚੱਲਦੀ ਸੇਵਾ ਦੇ ਵਿੱਚ ਆਪਣੇ ਮਨ ਨੂੰ, ਆਪਣੇ ਵਿਚਾਰਾਂ ਨੂੰ ਗਲਤ ਨਾ ਹੋਣ ਦਿਓ। ਮੀਟ, ਆਂਡਾ, ਸ਼ਰਾਬ, ਆਹ ਬੀੜੀਆਂ, ਸਿਗਰਟਾਂ, ਇਹਨਾਂ ਤੋਂ ਸਭ ਚੀਜ਼ਾਂ ਤੋਂ ਦੂਰ ਰਹੋ, ਕਿਉਂਕਿ ਇਹ ਵੈਦਿਕ ਮੰਤਰ ਆ, ਠੀਕ ਆ ਜੀ। ਅਤੇ ਜਿਹੜਾ ਭੈਰੋ ਬਾਬਾ ਜੇ ਇਹ ਕਿਰਪਾ ਕਰਦਾ ਹੈ, ਰੱਖਿਆ ਕਰਦਾ, ਤਾਂ ਲੱਤ ਬਾਂਹ ਕੱਢਣ ਲੱਗਿਆ ਵੀ ਫਿਰ ਦੇਰ ਨਹੀਂ ਲਾਉਂਦਾ, ਠੀਕ ਆ ਜੀ। ਇਸ ਕਰਕੇ ਗਲਤੀ ਤੋਂ ਬਚਿਓ, ਗਲਤੀ ਨਾ ਕੋਈ ਕਰ ਦਿਓ, ਕਿਉਂ ਭੈਰੋ ਬਾਬਾ ਇੱਕ ਬਹੁਤ ਵੱਡੀ ਸ਼ਕਤੀ ਹੈ, ਸ਼ਿਵ ਜੀ ਦਾ ਅਵਤਾਰ ਆ ਇਹ। ਅਤੇ ਸੇਵਾ ਬੜੇ ਧਿਆਨ ਦੇ ਨਾਲ ਕਰਨੀ ਆ। ਅਤੇ ਇੱਕ ਨਾਲ ਦੀ ਨਾਲ ਜਿੰਨਾ ਚਿਰ ਸੇਵਾ ਚੱਲਦੀ ਹੈ, ਤੁਸੀਂ ਇੱਕ ਦਰਵੇਸ਼ ਦੀ, ਕੁੱਤੇ ਦੀ, ਕੋਈ ਵੀ ਰੰਗ ਦਾ ਕੁੱਤਾ ਹੋਵੇ, ਰੰਗ ਰੂੰਗ ਕੋਈ ਮੈਟਰ ਨਹੀਂ ਕਰਦਾ, ਕਾਲਾ ਮਿਲ ਜਾਵੇ ਤਾਂ ਜ਼ਿਆਦਾ ਵਧੀਆ ਆ।
ਤਾਂ ਕੁੱਤੇ ਦੀ ਸੇਵਾ ਜ਼ਰੂਰ ਕਰਨੀ ਹੈ, ਜਿੰਨਿਆਂ ਦੀ ਹੋ ਸਕੇ ਉਨੀ ਜ਼ਰੂਰ ਕਰਨੀ ਆ, ਭਾਵੇਂ ਉਹਨਾਂ ਨੂੰ ਰੋਟੀ ਪਾ ਦਿਓ, ਭਾਵੇਂ ਲੱਡੂ ਪਾ ਦਿਓ, ਠੀਕ ਹੈ ਜੀ, ਜੋ ਮਰਜ਼ੀ ਦਿਓ ਪਰ ਦੇਣੇ ਜ਼ਰੂਰ ਹੈ। ਸ਼ਵਾਨ ਦੀ ਸੇਵਾ ਜ਼ਰੂਰ ਤੁਸੀਂ ਕਰਨੀ ਕਰਨੀ ਹੈ ਦਰਵੇਸ਼ ਦੀ ਨਾਲ ਦੀ ਨਾਲ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਦਾਂ ਦੇ ਮੰਤਰ ਪਾਠ ਵਿਧੀ ਅਨੁਸਾਰ ਟੋਟਲ ਅਸੀਂ ਤੁਹਾਡੇ ਕੋਲ ਲੈ ਕੇ ਆਉਂਦੇ ਰਵਾਂਗੇ। ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ।